ਸੋ ਅੱਜ ਅਸੀਂ ਜਿਸ ਵਚਨ ਦੇ ਉੱਤੇ ਗੌਰ ਕਰਾਂਗੇ, ਉਹ ਵਚਨ ਹੈ the power of spoken words, ਬੋਲੇ ਹੋਏ ਸ਼ਬਦਾਂ ਦੀ ਸਮਰਥ। ਤਾਂ ਅੱਜ ਅਸੀਂ ਇਸ ਬਾਰੇ ਵਿੱਚ ਸਿੱਖਾਂਗੇ ਕਿ ਜਿਹੜੇ ਸ਼ਬਦ ਬੋਲੇ ਜਾਂਦੇ ਆ, ਉਹਨਾਂ ਦੀ ਸਮਰਥ ਕਿੰਨੀ ਹੈ। ਹਾਲੇਲੂਇਆ। ਅਸੀਂ ਬਹੁਤ ਸਧਾਰਨ ਤੌਰ ਤੇ ਲੈਂਦੇ ਆ ਜਦੋਂ ਅਸੀਂ ਕੁਝ ਵੀ ਬੋਲਦੇ ਆ, ਬਹੁਤ ਜ਼ਿਆਦਾ ਸਧਾਰਨ ਕੁਝ ਵੀ ਬੋਲ ਦਿੰਨੇ ਆ, ਕਿਸੇ ਨੂੰ ਵੀ ਬੋਲ ਦਿੰਨੇ ਆ ਤੇ ਜਦੋਂ ਮਰਜ਼ੀ ਬੋਲ ਦਿੰਨੇ ਆ। ਇੱਕ ਗੱਲ ਯਾਦ ਰੱਖਿਓ, ਸ਼ਬਦ ਕਦੀ ਮਰਦਾ ਨਹੀਂ। ਇੱਕ ਵਾਰੀ ਜਿਹੜਾ ਸ਼ਬਦ ਤੁਹਾਡੇ ਮੂੰਹ ਚੋਂ ਨਿਕਲ ਗਿਆ, ਉਹ ਕਦੀ ਵੀ ਖਤਮ ਨਹੀਂ ਹੁੰਦਾ। ਔਰ ਹਰ ਇੱਕ ਸ਼ਬਦ, ਚਾਹੇ ਉਹ ਹਾਸੇ ਵਾਲਾ ਆ, ਰੋਣ ਵਾਲਾ ਆ, ਗੁੱਸੇ ਵਾਲਾ ਆ, ਆਸ਼ੀਸ਼ ਵਾਲਾ ਆ, ਨਾਰਾਜ਼ਗੀ ਵਾਲਾ, ਜਿੱਦਾਂ ਦਾ ਵੀ ਆ, ਉਹਦੀ ਆਪਣੀ ਇੱਕ ਐਨਰਜੀ ਆ, ਉਹਦੀ ਆਪਣੀ ਇੱਕ ਊਰਜਾ ਆ। ਤੇ ਜਿਹੜਾ ਵੀ ਸ਼ਬਦ ਤੁਹਾਡੇ ਮੂੰਹ ਚੋਂ ਨਿਕਲਦਾ ਹੈ ਨਾ, ਉਹ ਇੱਕ ਊਰਜਾ ਪੈਦਾ ਕਰਦਾ ਹੈ। ਔਰ ਉਸ ਊਰਜਾ ਨੇ ਕੰਮ ਕਰਨਾ ਤੁਹਾਡੇ ਜੀਵਨ ਵਿੱਚ। ਜੋ ਵੀ ਤੁਸੀਂ ਸ਼ਬਦ ਬੋਲਦੇ ਆ, ਉਹਨਾਂ ਸ਼ਬਦਾਂ ਨੇ ਤੁਹਾਡੇ ਜੀਵਨ ਵਿੱਚ ਕੰਮ ਕਰਨਾ ਆ। ਇਸ ਲਈ ਜਦੋਂ ਵੀ ਬੋਲੋ, ਸਿਆਣੇ ਕਹਿੰਦੇ ਹੁੰਦੇ ਪਹਿਲਾਂ ਤੋਲੋ ਫਿਰ ਬੋਲੋ। ਕਿਉਂ ਉਹਨਾਂ ਨੇ ਕਿਹਾ ਪਹਿਲਾਂ ਤੋਲੋ? ਕਿਉਂਕਿ ਸ਼ਬਦ ਮਰਨਾ ਨਹੀਂ, ਸ਼ਬਦ ਨੇ ਕੰਮ ਕਰਨਾ ਹੈ। ਜੇ ਗਲਤ ਬੋਲ ਹੋ ਗਿਆ ਤੇ ਉਹਨੇ ਗਲਤ ਕੰਮ ਤੇ ਲੱਗ ਜਾਣਾ, ਜੇ ਠੀਕ ਬੋਲ ਹੋ ਗਿਆ ਤੇ ਫਿਰ ਠੀਕ ਕੰਮ ਹੋਣ ਲੱਗ ਜਾਣਾ। ਸ਼ਬਦ ਸਾਡੇ ਜੀਵਨ ਦੀ ਰਚਨਾ ਕਰਦੇ ਆ। ਸਾਡੀ ਰਚਨਾ ਪਰਮੇਸ਼ਵਰ ਨੇ ਕੀਤੀ ਤੇ ਸਾਡੇ ਜੀਵਨ ਦੀ ਰਚਨਾ ਸਾਡੇ ਸ਼ਬਦਾਂ ਨੇ ਕਰਨੀ ਹੈ। ਜਿਹੋ ਜਿਹਾ ਤੁਸੀਂ ਬੋਲੋਗੇ, ਉਹੋ ਜਿਹਾ ਤੁਹਾਡਾ ਜੀਵਨ ਹੋਈ ਜਾਣਾ ਹੈ। ਔਰ ਬਹੁਤ ਸਾਰੇ ਸ਼ਬਦ ਆ, ਉਹ ਬੋਲੇ ਨਹੀਂ ਗਏ ਪਰ ਤੁਹਾਡੇ ਅੰਦਰ ਆ, ਵਿਚਾਰਾਂ ਦੇ ਰੂਪ ਵਿੱਚ ਆ। ਪਰ ਇੱਕ ਦਿਨ ਉਹੀ ਵਿਚਾਰ ਸ਼ਬਦ ਦੇ ਰੂਪ ਵਿੱਚ ਜਨਮ ਲੈਂਦੇ ਆ। ਇਸ ਲਈ ਸਾਡੇ ਵਿਚਾਰਾਂ ਦਾ ਸ਼ੁੱਧ ਹੋਣਾ ਵੀ ਬਹੁਤ ਜ਼ਰੂਰੀ ਆ ਤੇ ਸਾਡੇ ਸ਼ਬਦਾਂ ਦਾ ਸ਼ੁੱਧ ਹੋਣਾ ਵੀ ਬਹੁਤ ਜ਼ਰੂਰੀ ਆ। ਅਗਰ ਅਸੀਂ ਚਾਹੁੰਦੇ ਆ ਸਾਡਾ ਜੀਵਨ ਸੋਹਣਾ ਹੋਏ ਤੇ ਸਾਡੇ ਵਿਚਾਰ ਸੋਹਣੇ ਹੋਣੇ ਚਾਹੀਦੇ, ਤਾਂ ਜੋ ਸੋਹਣੇ ਸ਼ਬਦ ਜਨਮ ਲੈਣ।
ਜੇਕਰ ਤੁਸੀਂ ਆਪਣੇ ਮੂੰਹ ਚੋਂ ਗਲਤ ਸ਼ਬਦ ਉਚਾਰਦੇ ਜਾਓਗੇ ਤਾਂ ਫਿਰ ਤੁਹਾਡੇ ਜੀਵਨ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆ ਉਹ ਗਲਤ ਹੁੰਦੀਆਂ ਜਾਣਗੀਆਂ ਔਰ ਤੁਹਾਨੂੰ ਸਮਝ ਤੱਕ ਨਹੀਂ ਆਉਣੀ ਕਿ ਸਾਡੇ ਜੀਵਨ 'ਚ ਇਹ ਹੋ ਕਿਉਂ ਰਿਹਾ ਆ। ਬਹੁਤ ਸਾਰੇ ਲੋਕੀ ਕਹਿੰਦੇ ਅਸੀਂ ਤਾਂ ਕਦੀ ਕਿਸੇ ਦਾ ਬੁਰਾ ਕੀਤਾ ਹੀ ਨਹੀਂ, ਅਸੀਂ ਕਿਸੇ ਦਾ ਬੁਰਾ ਤੱਕਿਆ ਹੀ ਨਹੀਂ, ਫਿਰ ਸਾਡੇ ਨਾਲ ਬੁਰਾ ਪਤਾ ਨਹੀਂ ਕਿਉਂ ਹੋਈ ਜਾਂਦਾ। ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਕਿਸੇ ਦਾ ਬੁਰਾ ਨਹੀਂ ਕੀਤਾ, ਕਿਸੇ ਦਾ ਬੁਰਾ ਨਹੀਂ ਤੱਕਿਆ, ਪਰ ਬਹੁਤ ਸਾਰੇ ਲੋਕੀ ਆ ਉਹ ਗੱਲ-ਗੱਲ ਨਾਲ ਆਪਣੇ ਆਪ ਨੂੰ ਸ਼ਰਾਪਿਤ ਕਰਦੇ ਰਹਿੰਦੇ ਆ, ਆਪਣੇ ਆਪ ਦੇ ਬਾਰੇ ਵਿੱਚ ਗਲਤ ਬੋਲਦੇ ਰਹਿੰਦੇ ਆ। ਔਰ ਜੋ ਉਹ ਆਪਣੇ ਲਈ ਬੋਲਦੇ ਆ ਉਹੀ ਉਹਨਾਂ ਦੇ ਜੀਵਨ ਦੇ ਵਿੱਚ ਬਣਨਾ ਸ਼ੁਰੂ ਹੋ ਜਾਂਦਾ, ਪੂਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਸ੍ਰਿਸ਼ਟੀ ਦੀ ਰਚਨਾ ਸ਼ਬਦ ਦੇ ਦੁਆਰਾ ਹੋਈ ਹੈ। ਤੁਹਾਨੂੰ ਪਤਾ ਹੈ ਇਸ ਗੱਲ ਦਾ? ਜਦੋਂ ਤੁਸੀਂ ਉਤਪਤ ਦੀ ਕਿਤਾਬ ਖੋਲਦੇ ਆ ਤਾਂ ਸ਼ਬਦ ਦੇ ਦੁਆਰਾ ਖੁਦਾ ਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਹੈ। ਪਰਮੇਸ਼ਵਰ ਨੇ ਆਪਣੀ ਪਹਿਚਾਨ, ਉਹ ਕੌਣ ਆ, ਕਿੰਨੀ ਸਾਮਰਥ ਆ ਪਰਮੇਸ਼ਵਰ ਦੇ ਅੰਦਰ, ਸ਼ਬਦ ਦੇ ਦੁਆਰਾ ਪਰਮੇਸ਼ਵਰ ਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਸਾਡੇ ਨਾਲ ਕਿ ਉਹ ਪਰਮੇਸ਼ਵਰ, ਉਹਨੇ ਸ਼ਬਦ ਬੋਲਿਆ ਤੇ ਇਦਾਂ ਚੀਜ਼ਾਂ ਹੋ ਗਈਆਂ। ਦਿਨ ਰਾਤ ਵੱਖ-ਵੱਖ ਹੋ ਗਏ, ਧਰਤੀ ਤੇ ਪਾਣੀ ਵੱਖ-ਵੱਖ ਹੋ ਗਏ, ਸਮੁੰਦਰ ਮੱਛੀਆਂ ਦੇ ਨਾਲ ਭਰ ਗਏ ਪਾਣੀ ਜਿਹੜੇ ਸੀਗੇ, ਧਰਤੀ ਰੀਂਗਣ ਵਾਲਿਆਂ ਦੇ ਨਾਲ, ਚੱਲਣ ਵਾਲਿਆਂ ਦੇ ਨਾਲ, ਆਕਾਸ਼ ਉੱਡਣ ਵਾਲਿਆਂ ਦੇ ਨਾਲ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ। ਤਾਂ ਸਾਰੀ ਰਚਨਾ ਸ਼ਬਦ ਦੇ ਦੁਆਰਾ ਹੈ। ਪਰਮੇਸ਼ਵਰ ਨੇ ਸ਼ਬਦ ਬੋਲੇ ਤੇ ਸ਼ਬਦ ਪੂਰੇ ਹੋ ਗਏ। ਔਰ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਇਆ। ਤੇ ਜੇਕਰ ਮਨੁੱਖ ਪਰਮੇਸ਼ਵਰ ਦੇ ਸਰੂਪ ਉੱਤੇ ਆ ਤਾਂ ਇਹਦਾ ਮਤਲਬ ਜਦੋਂ ਮਨੁੱਖ ਬੋਲਦਾ ਆ ਤਾਂ ਇਹਦੇ ਵੀ ਸ਼ਬਦ ਪੂਰੇ ਹੁੰਦੇ ਆ। ਤੁਸੀਂ ਜਦੋਂ ਬੋਲ ਕੇ ਕਿਸੇ ਨੂੰ ਆਵਾਜ਼ ਲਗਾਉਂਦੇ ਹੋ, ਤੁਹਾਡੇ ਵੱਲ ਨੂੰ ਆਉਂਦਾ ਕਿ ਨਹੀਂ? ਇਹਦਾ ਮਤਲਬ ਤੁਹਾਡੇ ਸ਼ਬਦ ਦੇ ਵਿੱਚ ਤਾਕਤ ਹੈਗੀ ਆ। ਤੁਸੀਂ ਕਿਹਾ ਉਹਨੂੰ ਇੱਧਰ ਨੂੰ ਆ ਤੇ ਉਹ ਪੂਰਾ ਸਰੀਰ ਲੈ ਕੇ ਆ ਗਿਆ ਤੁਹਾਡੇ ਤੱਕ। ਤੁਸੀਂ ਕਿਸੇ ਨੂੰ ਕਿਹਾ ਕੰਮ ਕਰ, ਉਹ ਕੰਮ ਕਰਨ ਲੱਗ ਗਿਆ। ਜਦ ਤੱਕ ਤੁਸੀਂ ਨਹੀਂ ਬੋਲੇ, ਨਾ ਉਹ ਤੁਹਾਡੇ ਵੱਲ ਨੂੰ ਆਇਆ ਸੀ, ਨਾ ਉਹ ਕੰਮ ਕਰ ਰਿਹਾ ਸੀ। ਤੁਸੀਂ ਬੋਲਿਆ ਤੇ ਉਹ ਆ ਵੀ ਗਿਆ, ਉਹ ਕੰਮ ਵੀ ਕਰਨ ਲੱਗ ਗਿਆ। ਇੱਥੋਂ ਤੱਕ ਕਿ ਸ਼ਬਦ ਨੂੰ ਸੁਣ ਕੇ ਜਾਨਵਰ ਵੀ ਕੰਮ ਦੇ ਵਿੱਚ ਲੱਗ ਜਾਂਦੇ ਆ। ਤਾਂ ਤੁਹਾਡੇ ਆਲੇ ਦੁਆਲੇ ਦੀ ਜਿਹੜੀ ਹਵਾ ਆ, ਇਹ ਸਾਰੀ ਤੁਹਾਡੇ ਸ਼ਬਦਾਂ ਨੂੰ ਸੁਣ ਰਹੀ ਆ।
ਵਚਨ ਵਿੱਚ ਲਿਖਿਆ ਆ, ਕਹਿੰਦਾ ਤੂੰ ਆਪਣੀ ਕੋਠੜੀ ਵਿੱਚ ਵੀ ਪਾਤਸ਼ਾਹ ਦੇ ਵਿਰੁੱਧ ਨਾ ਬੋਲ। ਮਤਲਬ ਇਹ ਨਹੀਂ ਹੈ ਕਿ ਤੁਸੀਂ ਲੋਕਾਂ ਵਿੱਚ ਹੀ ਕੁਝ ਗਲਤ ਨਹੀਂ ਬੋਲਣਾ, ਤੂੰ ਆਪਣੇ ਮਨ ਦੇ ਅੰਦਰ ਵੀ ਕੁਝ ਗਲਤ ਨਾ ਬੋਲ, ਤੂੰ ਲੁਕ ਛੁਪ ਕੇ ਵੀ ਕੋਈ ਗਲਤ ਗੱਲ ਨਾ ਬੋਲ, ਕਿਉਂਕਿ ਕਹਿੰਦਾ ਹਰ ਵਿਅਰਥ ਗੱਲ ਦਾ ਜਿਹੜਾ ਆ ਤੇਰੇ ਤੋਂ ਹਿਸਾਬ ਲਿਆ ਜਾਣਾ ਆ। ਬਹੁਤ ਅੱਖਰ ਆ ਜਿਹੜੇ ਅਸੀਂ ਬੋਲ ਕੇ ਕਹਿੰਦੇ ਮੈਂ ਉਦਾਂ ਹੀ ਕਿਹਾ ਸੀ। ਹੁਣ ਭਾਵੇਂ ਤੂੰ ਕਹਿੰਦਾ ਆ ਮੈਂ ਉਦਾਂ ਹੀ ਕਿਹਾ ਸੀ, ਪਰ ਜਿਹੜੇ ਉਦਾਂ ਵੀ ਕਹੇ ਆ ਨਾ, ਕਈ ਵਾਰੀ ਉਹਨਾਂ ਦਾ ਵੀ ਤੁਹਾਨੂੰ ਨਤੀਜਾ ਭੁਗਤਣਾ ਪੈਂਦਾ। ਕਈ ਵਾਰੀ ਕੋਈ ਜਣਾ ਤੁਹਾਡੇ ਨਾਲ ਰੁੱਸ ਜਾਂਦਾ, ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਤੇ ਤੁਸੀਂ ਕਹਿੰਦੇ ਪਤਾ ਨਹੀਂ ਕਿਉਂ ਰੁੱਸਿਆ, ਮੈਂ ਤਾਂ ਇਹਨੂੰ ਕੁਝ ਕਿਹਾ ਨਹੀਂ। ਫਿਰ ਜਦੋਂ ਤੁਸੀਂ ਉਹਨੂੰ ਪੁੱਛਦੇ ਆ, ਉਹ ਕੋਈ ਛੋਟੀ ਜਿਹੀ ਗੱਲ ਹੁੰਦੀ ਜਿਹੜੀ ਤੁਹਾਨੂੰ ਦੱਸਦਾ ਆ, ਤੁਸੀਂ ਉਹਨੂੰ ਕਹਿੰਦੇ ਲੈ ਮੈਨੂੰ ਥੋੜੀ ਪਤਾ ਸੀ ਤੈਂ ਇਦਾਂ ਮੰਨ ਲੈਣਾ, ਮੈਂ ਤਾਂ ਉਦਾਂ ਹੀ ਕਿਹਾ ਸੀ। ਪਰ ਕੀ ਹੋਇਆ? ਤੁਸੀਂ ਕਿਹਾ ਸੀ ਨਾ, ਤੁਸੀਂ ਬੋਲਿਆ ਸੀ, ਇਸ ਲਈ ਉਹ ਤੁਹਾਡੇ ਜੀਵਨ ਦੇ ਵਿੱਚ ਪੂਰਾ ਹੋ ਗਿਆ ਹੈ, ਜਿੱਦਾਂ ਵੀ ਕਿਹਾ ਸੀ। ਕਈ ਵਾਰੀ ਲੋਕੀ ਕਹਿੰਦੇ ਸਹਿ ਸੁਭਾਅ ਕਿਹਾ ਤੇ ਇਦਾਂ ਹੀ ਹੋ ਗਿਆ, ਮੈਂ ਚਾਹੁੰਦਾ ਨਹੀਂ ਸੀ ਇਦਾਂ ਹੋਏ, ਮੇਰੇ ਤੋਂ ਕਹਿ ਹੋ ਗਿਆ ਤੇ ਲੈ ਮੈਨੂੰ ਕੀ ਪਤਾ ਸੀ ਇਦਾਂ ਹੋ ਜਾਣਾ। ਪਰ ਜਿੱਦਾਂ ਤੁਸੀਂ ਬੋਲਿਆ ਸੀ ਉਦਾਂ ਹੀ ਹੋ ਗਿਆ। ਤਾਂ ਜਿਹੜੇ ਸਪੋਕਨ ਵਰਡਸ ਆ, ਜਿਹੜੇ ਬੋਲੇ ਹੋਏ ਸ਼ਬਦ ਆ, ਇਹ ਬਹੁਤ ਜ਼ਿਆਦਾ ਸਾਮਰਥੀ ਆ। ਜਿੱਦਾਂ ਤੀਰ ਕਮਾਨ ਚੋਂ ਨਿਕਲਿਆ ਵਾਪਸ ਨਹੀਂ ਆਉਂਦਾ, ਇਦਾਂ ਹੀ ਗੱਲ ਜ਼ੁਬਾਨ ਚੋਂ ਨਿਕਲੀ ਜਿਹੜੀ ਆ ਨਾ, ਉਹ ਵਾਪਸ ਨਹੀਂ ਆਉਂਦੀ। ਜੇਕਰ ਇੱਕ ਇਨਸਾਨ ਦੇ ਜਿਹੜੇ ਮੂੰਹ ਦੇ ਸ਼ਬਦ ਆ, ਉਹਨਾਂ ਦੇ ਵਿੱਚ ਇੰਨੀ ਤਾਕਤ ਆ, ਤਾਂ ਗੌਰ ਕਰਕੇ ਦੇਖੋ ਉਹ ਸ਼ਬਦ ਜਿਹੜੇ ਪਰਮੇਸ਼ਵਰ ਦੇ ਮੂੰਹ ਚੋਂ ਨਿਕਲੇ ਹੋਏ ਆ, ਉਹਨਾਂ ਦੇ ਵਿੱਚ ਕਿੰਨੀ ਜ਼ਿਆਦਾ ਤਾਕਤ ਆ। ਅੱਜ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਲੱਭਦੇ ਆ, ਪਰ ਮਿਲਦਾ ਨਹੀਂ। ਬਹੁਤ ਲੋਕੀ ਸ਼ਿਫਾ ਪਾਉਣੀ ਚਾਹੁੰਦੇ ਆ ਪਰ ਚੰਗੇ ਨਹੀਂ ਹੋ ਰਹੇ। ਦੁੱਖਾਂ ਵਿੱਚੋਂ ਬਾਹਰ ਆਉਣਾ ਚਾਹੁੰਦੇ ਆ ਪਰ ਨਹੀਂ ਨਿਕਲ ਪਾ ਰਹੇ। ਸ਼ੈਤਾਨ ਨੇ ਫੜਿਆ ਆ, ਆਜ਼ਾਦ ਹੋਣਾ ਚਾਹੁੰਦੇ ਆ ਪਰ ਆਜ਼ਾਦੀ ਮਿਲ ਨਹੀਂ ਰਹੀ। ਉਹਦਾ ਰੀਜ਼ਨ ਕੀ ਆ? ਪਹਿਲਾ ਕਾਰਨ ਕਿ ਉਹ ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦਾਂ ਤੇ ਗੌਰ ਨਹੀਂ ਕਰਦੇ, ਤੇ ਦੂਜਾ ਕਾਰਨ ਉਹ ਆਪ ਵੀ ਚੰਗੇ ਸ਼ਬਦ ਨਹੀਂ ਬੋਲਦੇ।
ਜੇਕਰ ਤੁਸੀਂ ਚੰਗੇ ਹੋਣਾ ਆ, ਆਜ਼ਾਦੀ ਪਾਉਣੀ ਆ, ਤਾਂ ਜ਼ਰੂਰੀ ਆ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਸ਼ਬਦਾਂ ਤੇ ਗੌਰ ਕਰੋ ਜਿਹੜੇ ਸ਼ਬਦ ਪਰਮੇਸ਼ਵਰ ਦੇ ਦੁਆਰਾ ਬੋਲੇ ਗਏ ਆ। ਔਰ ਸੈਕੰਡਲੀ, ਜੋ ਤੁਸੀਂ ਬੋਲਣੇ ਉਹਨਾਂ ਸ਼ਬਦਾਂ ਉੱਤੇ ਗੌਰ ਕਰੋ ਔਰ ਇਹ ਸੋਚ ਕੇ ਬੋਲੋ ਕਿ ਮੈਂ ਜੋ ਵੀ ਸ਼ਬਦ ਬੋਲ ਰਿਹਾ ਹਾਂ ਉਹ ਮੇਰੇ ਜੀਵਨ ਦੇ ਵਿੱਚ ਉਹਨੇ ਕੰਮ ਕਰਨਾ ਆ। ਸੋ ਜ਼ਰੂਰੀ ਆ ਅਸੀਂ ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦਾਂ ਉੱਤੇ ਤੇ ਆਪਣੇ ਵੱਲੋਂ ਬੋਲੇ ਜਾਣ ਵਾਲੇ ਸ਼ਬਦਾਂ ਦੇ ਉੱਤੇ ਗੌਰ ਕਰੀਏ। ਜ਼ਕਰੀਆ ਇੱਕ ਨਬੀ ਹੋਇਆ ਪਵਿੱਤਰ ਬਾਈਬਲ ਦੇ ਵਿੱਚ, ਯੋਹੰਨਾ ਬਪਤਿਸਮਾ ਦੇਣ ਵਾਲੇ ਦਾ ਪਿਤਾ, ਪਰਮੇਸ਼ਵਰ ਦਾ ਚੁਣਿਆ ਹੋਇਆ ਬੰਦਾ। ਅਲਿਜ਼ਬਤ ਉਹਦੀ ਵਾਈਫ ਦਾ ਨਾਮ ਸੀ, ਉਹਦੀ ਪਤਨੀ ਦਾ ਨਾਮ। ਔਰ ਦੋਵੇਂ ਜੀ ਬਹੁਤ ਹੀ ਧਰਮੀ ਸੀ। ਤੁਸੀਂ ਇਹਨਾਂ ਦੀ ਪੂਰੀ ਸਟੋਰੀ ਜਿਹੜੀ ਆ ਲੂਕਾ 1 ਅਧਿਆਏ ਜਿਹੜਾ ਆ ਉਹ ਘਰੇ ਜਾ ਕੇ ਤੁਸੀਂ ਪੜ੍ਹਿਓ, ਪੂਰਾ ਚੈਪਟਰ ਪੜ੍ਹੋਗੇ ਤਾਂ ਤੁਹਾਨੂੰ ਐਨ ਚੰਗੀ ਤਰ੍ਹਾਂ ਸਮਝ ਆ ਜਾਊਗੀ। ਜਦੋਂ ਜ਼ਕਰੀਆ ਤੇ ਅਲਿਜ਼ਬਤ ਉਹ ਪਰਮੇਸ਼ਵਰ ਦੀ ਸੇਵਾ ਬਹੁਤ ਮਨ ਤੋਂ ਕਰਦੇ ਸੀ, ਪਰਮੇਸ਼ਵਰ ਦੇ ਬਹੁਤ ਪ੍ਰੇਮੀ ਸੀਗੇ, ਤੇ ਜ਼ਕਰੀਆ ਪਰਮੇਸ਼ਵਰ ਦੇ ਘਰ ਵਿੱਚ ਕੰਮ ਕਰਦਾ ਸੀ, ਧੂਫ ਵੀ ਧੁਖਾਉਂਦਾ ਸੀ ਪਰਮੇਸ਼ਵਰ ਦੀ ਹੈਕਲ ਦੇ ਵਿੱਚ। ਤਾਂ ਇੱਕ ਦਿਨ ਉਹ ਹੈਕਲ ਦੇ ਅੰਦਰ ਗਿਆ ਤੇ ਉੱਥੇ ਇੱਕ ਸਵਰਗਦੂਤ ਪ੍ਰਗਟ ਹੋਇਆ ਤੇ ਉਸ ਸਵਰਗਦੂਤ ਨੇ ਕਿਹਾ ਵੀ ਜ਼ਕਰੀਆ, ਤੇਰੀਆਂ ਜਿਹੜੀਆਂ ਬੇਨਤੀਆਂ ਆ ਉਹ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਹੋ ਗਈਆਂ ਆ। ਤੂੰ ਤੇ ਤੇਰੀ ਪਤਨੀ ਬਹੁਤ ਧਰਮੀ ਆ, ਪਰਮੇਸ਼ਵਰ ਨੂੰ ਪਸੰਦ ਆਇਆ ਆ ਤੇ ਪਰਮੇਸ਼ਵਰ ਤੈਨੂੰ ਇੱਕ ਬੇਟੇ ਦੇ ਨਾਲ ਬਲੈਸ ਕਰਨ ਜਾ ਰਹੇ ਆ। ਜ਼ਕਰੀਆ ਤੇ ਅਲਿਜ਼ਬਤ ਬਜ਼ੁਰਗ ਹੋ ਚੁੱਕੇ ਸੀਗੇ। ਜ਼ਕਰੀਆ ਨੇ ਇਸ ਗੱਲ ਉੱਤੇ ਯਕੀਨ ਨਹੀਂ ਕੀਤਾ। ਕਹਿੰਦਾ ਇਸ ਉਮਰ ਵਿੱਚ ਮੇਰੇ ਨਾਲ ਕਿੱਦਾਂ ਹੋ ਸਕਦਾ ਹੈ? ਤਾਂ ਸਵਰਗਦੂਤ ਨੇ ਕਿਹਾ ਉਦੋਂ ਤੱਕ ਲਈ ਤੂੰ ਗੂੰਗਾ ਹੋ ਜਵੇਂ ਜਦ ਤੱਕ ਪਰਮੇਸ਼ਵਰ ਦਾ ਕੰਮ ਪੂਰਾ ਨਾ ਹੋ ਜਵੇ। ਪਰਮੇਸ਼ਵਰ ਨੇ ਜ਼ਕਰੀਆ ਨੂੰ ਗੂੰਗਾ ਕਰ ਦਿੱਤਾ ਜਦ ਤੱਕ ਉਹਦੇ ਘਰ ਬੱਚਾ ਪੈਦਾ ਨਹੀਂ ਹੋਇਆ। ਕਿਉਂ ਗੂੰਗਾ ਕੀਤਾ? ਉਹਦਾ ਕਾਰਨ ਕੀ ਸੀ? ਇਸ ਲਈ ਗੂੰਗਾ ਕੀਤਾ ਤਾਂ ਜੋ ਉਹ ਬੇਪਰਤੀਤੀ ਵਾਲੇ ਅੱਖਰ ਬੋਲ ਕੇ ਪਰਮੇਸ਼ਵਰ ਦੇ ਕੰਮ ਦੇ ਵਿੱਚ ਰੁਕਾਵਟ ਨਾ ਪਾਵੇ।
ਮਰੀਅਮ ਕੋਲ ਵੀ ਫਰਿਸ਼ਤਾ ਆਇਆ ਸੀ ਤੇ ਮਰੀਅਮ ਨੇ ਕੀ ਕਿਹਾ? ਕਹਿੰਦੀ, ਤੇਰੇ ਕਹੇ ਅਨੁਸਾਰ ਮੇਰੇ ਨਾਲ ਹੋਵੇ। ਕੀ ਕਿਹਾ ਮਰੀਅਮ ਨੇ? ਤੇਰੇ ਕਹੇ ਅਨੁਸਾਰ ਮੇਰੇ ਨਾਲ ਹੋਵੇ। ਉਹਨੇ ਉਹ ਜਿਹੜੇ ਸਪੋਕਨ ਵਰਡ ਸੀ, ਜਿਹੜੇ ਬੋਲੇ ਹੋਏ ਸ਼ਬਦ ਸੀ, ਜੋ ਜਿਬਰਾਇਲ ਨੇ ਕਿਹਾ ਮੈਂ ਪਰਮੇਸ਼ਵਰ ਤੋਂ ਲੈ ਕੇ ਆਇਆ ਹਾਂ, ਉਹਨੇ ਉਹਨਾਂ ਸ਼ਬਦਾਂ ਨੂੰ ਆਪਣੇ ਅੰਦਰ ਲੈ ਲਿਆ, ਕਨਸੀਵ ਕਰ ਲਿਆ ਉਹਨਾਂ ਸ਼ਬਦਾਂ ਨੂੰ ਤੇ ਉਹਨੇ ਸ਼ਬਦ ਨੂੰ ਹੀ ਜਨਮ ਦਿੱਤਾ। ਹਾਲੇਲੂਇਆ। ਪਰ ਜ਼ਕਰੀਆ ਨੂੰ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਇਸ ਬਜ਼ੁਰਗੀ ਦੇ ਵਿੱਚ ਉਹ ਪਿਤਾ ਬਣ ਸਕਦਾ ਤੇ ਐਲਿਜ਼ਬੈਥ ਮਾਂ ਬਣ ਸਕਦੀ ਹੈ। ਇਸ ਲਈ ਪਰਮੇਸ਼ਵਰ ਨੇ ਚਾਹਿਆ ਕਿ ਉਦੋਂ ਤੱਕ ਇਹਦੀ ਜਿਹੜੀ ਜ਼ੁਬਾਨ ਆ ਉਹ ਬੰਦ ਕਰ ਦਿੱਤੀ ਜਾਏ, ਇਹ ਆਪਣੇ ਮੂੰਹ ਤੋਂ ਗਲਤ ਨਾ ਬੋਲੇ, ਬੇਪਰਤੀਤੀ ਦੀਆਂ ਗੱਲਾਂ ਨਾ ਕਰੇ। ਕਿਉਂਕਿ ਜਦੋਂ ਅਸੀਂ ਬੇਵਿਸ਼ਵਾਸੇਪਨ ਵਾਲੀਆਂ ਗੱਲਾਂ ਕਰਦੇ ਆ, ਬੇਪਰਤੀਤੀ ਵਾਲੀਆਂ ਗੱਲਾਂ ਕਰਦੇ ਆ, ਉਹ ਸ਼ਬਦ ਬੋਲਦੇ ਆ ਜਿਹੜੇ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਆ, ਪਰਮੇਸ਼ਵਰ ਦੇ ਸ਼ਬਦਾਂ ਦੇ ਵਿਰੁੱਧ ਆ, ਅਸੀਂ ਪਰਮੇਸ਼ਵਰ ਦੀ ਯੋਜਨਾ ਨੂੰ ਖਰਾਬ ਕਰ ਦਿੰਨੇ ਆ। ਅੱਜ ਵੀ ਬਹੁਤ ਸਾਰੇ ਲੋਕ ਆ ਜਿਹੜੇ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਆ, ਸੇਵਾ ਕਰਦੇ ਆ, ਵਰਤ ਰੱਖਦੇ ਆ, ਪਰ ਜੇ ਉਹਨਾਂ ਨੂੰ ਉਹਨਾਂ ਦੀ ਸੋਚ ਤੋਂ ਵੱਡੀ ਬਰਕਤ ਬੋਲ ਦਿੱਤੀ ਜਾਵੇ ਤਾਂ ਉਹ ਕਹਿੰਦੇ ਨਹੀਂ ਨਹੀਂ, ਸਾਡੇ ਨਾਲ ਇਦਾਂ ਕਿੱਦਾਂ ਹੋ ਸਕਦਾ ਹੈ। ਉਹ ਆਪਣੀ ਉਸ ਬਰਕਤ ਨੂੰ ਅੰਜਾਮ ਤੱਕ ਪਹੁੰਚਣ ਤੋਂ ਪਹਿਲਾਂ ਹੀ ਖਰਾਬ ਕਰ ਦਿੰਦੇ ਆ। ਜੇਕਰ ਇੱਕ ਗਰਭਵਤੀ ਔਰਤ ਆਪਣੇ ਗਰਭ ਵਿੱਚ ਪਲ ਰਹੇ ਬੱਚੇ ਦਾ ਖਿਆਲ ਨਾ ਰੱਖੇ, ਉੱਚੇ ਨੀਵੇਂ ਦਾ ਧਿਆਨ ਨਾ ਰੱਖੇ, ਆਪਣੀ ਡਾਈਟ ਦਾ ਧਿਆਨ ਨਾ ਰੱਖੇ, ਤਾਂ ਉਹ ਕੇਸ ਧੁਰ ਨਹੀਂ ਚੜਦਾ ਜਾਂ ਫਿਰ ਸਹੀ ਬੱਚਾ ਪੈਦਾ ਨਹੀਂ ਹੁੰਦਾ। ਇਸੇ ਤਰ੍ਹਾਂ ਅਗਰ ਤੁਸੀਂ ਉਹ ਬੋਲੇ ਹੋਏ ਸ਼ਬਦ ਜਿਹੜੇ ਪਰਮੇਸ਼ਵਰ ਦੇ ਆਤਮਾ ਤੋਂ ਆ, ਪਰਮੇਸ਼ਵਰ ਦੇ ਵਚਨ ਤੋਂ ਆ, ਅਗਰ ਤੁਸੀਂ ਉਹਨਾਂ ਸ਼ਬਦਾਂ ਦੀ ਠੀਕ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਤੁਸੀਂ ਸਹੀ ਤਰੀਕੇ ਨਾਲ ਆਪਣੇ ਗਰਭ ਦੇ ਅੰਦਰ ਨਹੀਂ ਰੱਖਦੇ, ਤੁਸੀਂ ਆਪਣੇ ਮੂੰਹ ਦੀ ਚੌਕਸੀ ਨਹੀਂ ਕਰਦੇ, ਤਾਂ ਤੁਹਾਡੀ ਗਵਾਹੀ ਸਹੀ ਜਨਮ ਨਹੀਂ ਲੈਂਦੀ। ਅਗਰ ਤੁਸੀਂ ਆਪਣੇ ਜੀਵਨ ਵਿੱਚ ਇੱਕ ਵੱਡੀ ਗਵਾਹੀ ਨੂੰ ਜਨਮ ਦੇਣਾ ਚਾਹੁੰਦੇ ਆ, ਚੰਗੀ ਗਵਾਹੀ ਨੂੰ ਜਨਮ ਦੇਣਾ ਚਾਹੁੰਦੇ ਆ, ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦਾ ਉੱਤਰ ਲੈਣਾ ਚਾਹੁੰਦੇ ਆ ਔਰ ਆਪਣੀ ਸੋਚ ਨਾਲੋਂ ਵੱਧ ਪ੍ਰਾਪਤ ਕਰਨਾ ਚਾਹੁੰਦੇ ਆ, ਤਾਂ ਪਰਮੇਸ਼ਵਰ ਦੁਆਰਾ ਬੋਲੇ ਹੋਏ ਸ਼ਬਦਾਂ ਦੇ ਉੱਤੇ ਈਮਾਨ ਰੱਖੋ ਔਰ ਉਹਨਾਂ ਸ਼ਬਦਾਂ ਦੀ ਚੌਕਸੀ ਕਰੋ।